ਨੇ ਇੱਕ ਵਾਰੀ ਭਰ ਕੇ ਤਾੜੀਆਂ ਸਵਾਗਤ ਕਰਦੇ ਹਾਂ ਪ੍ਰਧਾਨ ਜੀ ਦਾ ਐ ਨਵੀਂ ਯੂਨੀ ਹੋਈ ਹੈ ਜੋ ਬੋਲੇ ਸੋ ਨਿਰਭੈ ਸਵਾਗਤ ਹੈ ਸਵਾਗਤ ਜੀ ਜੈ ਜੋ ਬੋਲੇ ਸੋ ਖੁਸ਼ ਹੋ ਬਾਲਮੀਕ ਅਜਰ ਅਮਤ ਦੇ ਕਾਲ ਬਾਲਮੀਕ ਸ਼ਕਤੀ ਬਾਲਮੀਕ ਸ਼ਕਤੀ काली हाल प ਸਭੇ ਸਾਰੇ ਮੈਦਾਨ ਪ੍ਰੋਜੈਕਟ ਵੱਸ ਤੋਂ ਪ੍ਰਤੀ ਚਿੱਤਾ ਜਾ ਰਿਹਾ ਓਹਦੇ ਚ ਹਮਾ ਅੱਗੇ ਪਹੁੰਚਣਗੇ ਔਰ ਆਪਣੀ ਟੀਮ ਵੀ ਜੜੀ ਹੈ ਉਹ ਜੁਕਤ ਕਰਨਗੇ ਹੁਮੈਂ ਚਾਹੂਗਾ ਕਿ ਪ੍ਰਧਾਨ ਜੀ ਸਭੇ ਮੈਂ ਆਪਣੇ ਔਰ ਜੋ ਬੇਵਾਰ ਦੇਖੀ ਹੈ ਕੁਝ ਕੀ ਕਹਿਣਾ ਚਾਹੋਗੇ ਇਸ ਸੰਗਤ ਦਾ ਧੰਨਵਾਦ ਕਰਨਾ ਆਪਣੇ ਇਲਾਕੇ ਨੂੰ ਸਾਰੇ ਲੋਕਾਂ ਨੂੰ ਵਧਾਈ ਜਨਾਵਾ ਹਨ ਜੀ ਵਾਲ ਨੇ ਜੀ ਤੇ ਸੋ ਲੋਕ ਤੇ ਇਹਦੇ ਲੋਕ ਆਏ ਨੇ ਇਹਨਾਂ ਦਾ ਬੜਾ ਧੰਨਵਾਦ ਹਾਂ ਜੀ ਤੇ ਮੈਂ ਮਲੇ ਦਾ ਜੋ ਸੰਧਾਰਾ ਅੱਗੇ ਤੋਂ ਮਲੇ ਦੇ ਬਹੁਤ ਲੋਕਾਂ ਦਾ ਸਾਥੂਆ ਵਾਂ ਤੇ ਦਿੰਦਾ ਰਹਿਾਂਗਾ ਤੇ ਸਮਾਜ ਦੀ ਸੇਵਾ ਕਰਨਗੇ ਹਾਂ ਜੀ ਤਿਵੇਂ ਯਾਤੇ ਕੀ ਕਰਦੇ ਲੋ ਜੀ ਅੱਜ ਪਵਨ ਵਾਲਮੀਕੀ ਤਿਰਫੈਕਸ਼ਨ ਕਮੇਟੀ ਦੇ ਮਾਧਿਅਮ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੀ ਰਜੇਸ਼ ਲਾਲੀ ਜੀ ਦੇ ਉਪਰਾਲੇ ਦੇ ਨਾਲ ਪਵਨ ਵਾਲਮੀਕੀ ਤਿਰਫੈਕਸ਼ਨ ਕਮੇਟੀ ਦੇ ਵਾਰਡ ਪ੍ਰਧਾਨ ਜਿਹੜੇ ਸਾਡੇ ਹਰਜਿੰਦਰ ਸਿੰਘ ਜੀ ਬੜੇ ਜੁਜ਼ਾਰੂ ਅਤੇ ਇਮਾਨਦਾਰ ਔਰ ਕਾਰਜਕਰਤਾ ਜਿਹੜੇ ਦੇ ਬਖੂਬੀ ਬਹੁਤ ਵਧੀਆ ਨੇ ਇਹਨਾਂ ਨੂੰ ਅੱਜ ਪਵਨ ਵਾਲਮੀ ਕੀ ਤਿਰਫ ਐਕਸ਼ਨ ਕਮੇਟੀ ਵੱਲੋਂ ਨਵੀਂ ਨਿਯੁਕਤੀ ਜਿਹੜੀ ਅੱਜ ਦਿੱਤੀ ਗਈ ਹੈ ਕਿਉਂਕਿ ਇਹਨਾਂ ਨੂੰ ਅੱਜ 8 ਭਾਈ ਤੋਂ ਜਿਹੜੀ ਵਾਰਡ ਪ੍ਰਧਾਨ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਅਸੀਂ ਆਪਣੇ ਮੋਢੇ ਦਿੱਤੀ ਹੈ ਮੇਰੇ ਨਾਲ ਇੱਥੇ ਅੱਜ ਮੌਜੂਦ ਪੰਜਾਬ ਪ੍ਰਧਾਨ ਸ਼ਸ਼ੀਗਿਲ ਜੀ ਸ਼ਕਤੀ ਸਾਹਿਬ ਸਾਡੇ ਗੁਰਦੀਪ ਜੀ ਪਵਨ ਪੰਮੂ ਜੀ ਪੰਜਾਬ ਪਰਿਵਾਰੀ ਔਰ ਜ਼ਿਲ੍ਹਾ ਪ੍ਰਧਾਨ ਕਰਨ ਮੱਟੂ ਜੀ ਔਰ ਲਾਲੀ ਜੀ ਸਾਰੇ ਇੱਥੇ ਮੌਜੂਦ ਨੇ ਤਾਂ ਦੀ ਮੌਜੂਦਗੀ ਦੇ ਵਿੱਚ ਔਰ ਆਸ਼ਾ ਕਰਦੇ ਆਂ ਕਿ ਹਰਜਿੰਦਰ ਸਿੰਘ ਜੀ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਝੰਡਾ ਜਿਹੜਾ ਹੋਰ ਵੀ ਉੱਚਾ ਕਰਨਗੇ ਇੱਕ ਹੋਰ ਤੁਹਾਡੇ ਸਾਰਿਆਂ ਦੇ ਨਾਲ ਇੱਕ ਜੂਰੀ ਸੂਚਨਾ ਸ਼ੇਅਰ ਕਰਨ ਵਾਸਤੇ ਜਾ ਰਹੇ ਆਂ মিডিਆ ਦੇ ਮਾਧਿਅਮ ਤੋਂ ਕਿ 6 ਅਕਤੂਬਰ ਦਿਨ ਐਤਵਾਰ ਨੂੰ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਉਤਸਵ ਸਭਿਆਚਾਰ ਮੇਲਾ ਜਿਹੜਾ ਰਤਨ ਸਿੰਘ ਚੌਂਕ ਦੇ ਵਿੱਚ ਮਨਾਇਆ ਜਾ ਰਿਹਾ ਜਿਦੇ ਵਿੱਚ ਬਹੁਤ ਹੀ ਨਾਮੀ ਗ੍ਰਾਮੀ ਸਿੰਗਰ ਮਨਜੀਤ ਸੋਤਾ ਜੀ ਬਾਗੀ ਜੀ ਵਿੱਕੀ ਗੇਲ ਜੀ ਰਿਦਮ ਕਲੈਨ ਜੀ ਕੌਰ ਵੀ ਤੇ ਹੋਰ ਵੀ ਬੜੇ ਇੰਟਰਨੈਸ਼ਨਲ ਸਿੰਗਰ ਜਿਹੜੇ ਉਸ ਮੇਲੇ ਦੀ ਰੌਣਕ ਨੂੰ ਵਧਾਰੇ ਨੇ ਸੋ ਮੈਂ ਬੇਨਤੀ ਕਰਾਂਗਾ ਹਰਜਿੰਦਰ ਸਿੰਘ ਜੀ ਨੂੰ ਵੀ ਤੁਸੀਂ ਵੀ ਆਪਣੇ ਜਥੇ ਦੇ ਨਾਲ ਔਰ ਜਿਹੜੇ ਤੁਹਾਡੇ ਬਾਕੀ ਬੰਦਿਆਂ ਦੀ ਨਿਯੁਕਤੀ ਹੈ ਜਿਹੜੀ ਤੁਹਾਡੀ ਟੀਮ ਦੀ ਉਹ ਜਿਹੜੀ 6 ਤਰੀਕ ਨੂੰ ਉੱਥੇ ਕੀਤੀ ਜਾਵੇਗੀ ਸੋ ਮੈਂ ਇਨਾਂ ਹੀ ਕਹਿੰਦਾ ਹੋਇਆ ਇਹਨਾਂ ਨੂੰ ਮੁਬਾਰਕ ਦੇਣਾ ਵੀ ਇਹ ਅੱਜ ਪਾਵਨ ਆਲਮੀ ਕੀ ਟ੍ਰੈਫੈਕਸ਼ਨ ਕਮੇਟੀ ਦਾ ਹਿੱਸਾ ਬਣੇ ਨੇ ਤੇ 6 ਤਰੀਕ ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਸਾਰੇ ਹੌਮਾ ਮਾਗੇ ਪਹੁੰਚੋ ਜੈ ਆਲਮੀ ਕੀ ਜੈਬੀਮ ਇਹ ਕਾਰਡ ਹੈ ਜੀ 6 ਤਰੀਕ ਦੇ ਪ੍ਰੋਗਰਾਮ ਦਾ ਇਹ ਇਹ ਦੇਖੋ ਇਹ ਦੇ ਇੰਟਰਨੈਸ਼ਨਲ ਸਿੰਗਰ ਹੈ ਇਹ ਸਾਰੇ ਦੇਖੋ ਠੀਕ ਹੈ ਜੀ ਤਮਾਮ ਇਹ ਸਾਡੇ ਜਿਹੜੇ ਔਦੇਦਾਰ ਵੀਰ ਆ ਸਾਰੇ ਇਹ ਪਰਮਾਤਮਾ ਭਗਵਾਨ ਵਾਲਮੀ ਕੀ ਮਹਾਰਾਜ ਜੀ ਦਾ ਜਿਹੜਾ ਇਹ ਮੇਲਾ ਮਨਾਇਆ ਜਾਣਾ ਉਹਦੇ ਹੀ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਮੈਸੇਜ ਦੇ ਰਹੇ ਵੀ ਸਾਰੇ ਬਾਦ ਚੜ ਕੇ ਪਹੁੰਚੋ ਤੋਂ ਅਗਲੀ ਬਾਤ ਸ਼ਸ਼ੀ ਗਿੱਲ ਜੀ ਮੈਂ ਸ਼ਸ਼ੀ ਗਿੱਲ ਪਵਨ ਵਾਲਮੀ ਕੀ ਤੀਰਥ ਐਕਸ਼ਨ ਕਮੇਟੀ ਦਾ ਪੰਜਾਬ ਪ੍ਰਧਾਨ ਔਰ ਅੱਜ ਜਿਹੜੀ ਹੈ ਟਪਾਈ ਦੇ ਵਿੱਚ ਇੱਕ ਬਹੁਤ ਵਿਸ਼ੇਸ਼ ਬੈਠਕ ਹੋਈ ਹੈ ਅਰਜਿੰਦਰ ਸਿੰਘ ਜੀ ਨੂੰ ਵਾਰਡ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਔਰ ਮੈਂ ਉਮੀਦ ਕਰਦਾ ਕਿ ਇਹ ਜਿਹੜੀ ਟੀਮ ਹੈ ਪਹਿਲੇ ਮਿਹਨਤੀ ਹੈ ਇਲਾਕੇ ਦੀ ਸੇਵਾ ਕਰਦੀ ਹੈ ਔਰ ਹਮੇਸ਼ਾ ਇਲਾਕੇ ਦੀ ਸੇਵਾ ਕਰਦੀ ਰਹੂਗੀ ਤੇ ਇਹੋ ਜੇ ਜੰਝਾਰੂ ਵੀਰ ਜਿਹੜਾ ਕਿ ਕੰਮ ਕਰਨ ਵਾਲੇ ਆ ਉਹਨਾਂ ਨੂੰ ਅੱਗੇ ਲਿਆਉਣਾ ਇਹ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਜਿਹੜਾ ਇੱਕ ਮੇਨ ਟੀਚਾ ਹੈ ਕਿ ਆਪਾਂ ਪੂਰੇ ਅੰਮ੍ਰਿਤਸਰ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਇਦਾਂ ਦੇ ਲੋਕ ਅੱਗੇ ਲੈ ਕੇ ਗਏ ਜਿਨ੍ਹਾਂ ਨੂੰ ਸੇਵਾ ਕਰਨ ਦਾ ਇੱਕ ਚਸਕਾ ਹੈ ਸੇਵਾ ਕਰਨ ਦਾ ਇੱਕ ਉਹਨਾਂ ਦਾ ਉਤਸ਼ਾਹ ਆ ਤੇ ਇਹੋ ਜਿਹੇ ਲੋਕਾਂ ਨੂੰ ਅੱਗੇ ਲਿਆਉਣਾ ਚਾਹੀਦਾ ਨਾ ਕਿ ਆਪਾਂ ਨਾਮਾਂ ਦੇ ਪ੍ਰਧਾਨ ਜ਼ਰੂਰ ਬਣਾ ਦਿੰਨੇ ਆ ਪਰ ਕੰਮ ਬਿਲਕੁਲ ਨਹੀਂ ਕਰਦੇ ਇਹ ਗਰਾਊਂਡ ਲੈਵਲ ਤੇ ਜੁੜੇ ਨੇ ਇਹ ਏਰੀਆ ਦੀ ਮੰਗ ਵੀ ਸੀ ਔਰ ਲਾਲੀ ਭਾਈ ਨੇ ਵਿਸਤਾਰ ਪੂਰਵਕ ਵੀ ਇਹਦੇ ਬਾਰੇ ਦੱਸਿਆ ਕਿ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਏਰੀਆ ਦੇ ਵਿੱਚ ਇਹਨਾਂ ਦਾ ਬੜਾ ਚੰਗਾ ਨਾਮ ਹੈ ਉਸ ਕਰਕੇ ਇਹਨਾਂ ਨੂੰ ਅਸੀਂ ਅੱਜ ਵਾਰਡ ਦਾ ਇਨਚਾਰਜ ਲਾਇਆ ਪ੍ਰਧਾਨ ਬਣਾਇਆ ਅਸੀਂ ਉਮੀਦ ਕਰਦੇ ਹਾਂ ਕਿ ਅਜਿਹੜਾ 6 ਤਰੀਕ ਵਾਲੇ ਦਿਨ ਇੱਕ ਕਾਰਜਕ੍ਰਮ ਜਿਹੜਾ ਰਤਨ ਸਿੰਘ ਚੌਂਕ 'ਚ ਹੋ ਰਿਹਾ ਹੈ ਬਾਕੀ ਦੀ ਟੀਮ ਐ ਨਿਯੁਕਤ ਕਰਨਗੇ ਔਰ ਉਹਦੇ ਵਿੱਚ ਪੂਰੀ ਦੀ ਪੂਰੀ ਟੀਮ ਨੂੰ ਜਿਹੜੇ ਆਪਾਂ ਸਨਮਾਨਿਤ ਵੀ ਕਰਾਂਗੇ ਔਰ ਉਹਨਾਂ ਨੂੰ ਨਿਯੁਕਤੀ ਪੱਤਰ ਵੀ ਦਵਾਂਗੇ ਇਹਨਾਂ ਸ਼ਬਦਾਂ ਦੇ ਨਾਲ ਜੈ ਵਾਲਮੀਕੀ ਜੈ ਭੀਮ ਜੈ ਭਾਰਤ ਮੈਂ ਪਹਿਲੇ ਇਹ ਕਹਿਣਾ ਚਾਹੁੰਦਾ ਕਿ ਵਾਲਮੀਕੀ ਆਪਣੇ ਸਮਾਜਕ ਐਕਸ਼ਨ ਕਮੇਟੀ ਦਾ ਜਿਹੜਾ ਪ੍ਰਧਾਨ ਬਣਾਇਆ ਗਿਆ ਵਾ ਮੈਂ ਆਪਣੇ ਮੱਲੇ 'ਚ ਪੂਰਾ ਸੰਯੋਗ ਦੇਵਾਂਗਾ ਜੋ ਵੀ ਆ ਕੰਮ ਕਰਨਗੇ ਮੱਲੇ ਵਾਲੇ ਮੈਂ ਇਹਨਾਂ ਦੇ ਨਾਲ ਤੁਰਾਂਗਾ ਹਾਂਜੀ ਜੈ ਵਾਲਮੀਕੀ ਹਰ ਇੱਕ ਲੋਕਾ ਲੋਕ ਹੋਇਆ ਬਹੁਤ ਵਧੀਆ ਮੈਨੂੰ ਲੋਕੀ ਪਿਆਰ ਵੀ ਕਰਦੇ ਆ ਮਰੇ ਮੁਲੇਦਾਰ ਮੈਨੂੰ ਕੋਈ ਨਹੀਂ ਹੋਇਆ ਕੰਮ ਕਰੀ ਇਹਨਾਂ ਨੇ ਕਿਹਾ ਕਿ ਜੇਂਦਰ ਨੇ ਕੋਈ ਸਾਡੇ ਨਾਲ ਨੁਕਸਾਨ ਕੀਤਾ ਮੈਂ ਰਾਤ ਦੇਣਾ ਜਦੋਂ ਵੀ ਮੈਨੂੰ ਕਿਤੇ ਕਹਿੰਦੇ ਮੈਂ ਤੁਰਦਾ ਇਹਨਾਂ ਦੇ ਨਾਲ ਮੱਲਾ ਮੇਰਾ ਸਾਰਾ ਫਹਿਮਦਾ ਦੇ ਇਨੀ ਦੁਨੀਆ ਆਈ ਆ ਕੋਈ ਬਾਰੋਂ ਨਹੀਂ ਆਇਆ ਮੱਲੇ ਦੇ ਹੀ ਆਏ ਸਾਰੇ ਕਾ ਬਾਤ ਹਾਂਜੀ